ਭਾਂਡਿਆਂ ਵਾਲਾ ਚੁੱਲ੍ਹਾ ਪਿਆ ਹੈਗਾ ਵੀਰੇ, ਸਾਰੇ ਭਾਂਡੇ ਵਾਲੇ ਚੁੱਲ੍ਹੇ ਵੀ ਹੈਗੇ।
ਉਹ ਸਾਰੇ ਭਾਂਡਿਆਂ ਵਾਲਾ?
ਹਾਂ ਵੀਰੇ।
ਉਹਦਾ ਕੀ ਰੇਟ ਆ ਬਾਈ?
ਉਹਦਾ ਰੇਟ ਵੀ ਬਾਜ਼ਾਰ 'ਚ ਅਠਾਈ ਸੌ ਸਤਾਈ ਸੌ ਜਾਂਦੇ, ਆਪਣਾ ਚੌਵੀ ਸੌ ਦਾ ਹੈਗਾ ਉਹ ਤੇ ਦੋ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube ਤੇ ਜੁੜੇ ਹੋਏ ਆ। ਅੱਜ ਆਏ ਬਈ ਆਪਣੇ ਭਰਾ ਕੋਲੇ, ਗੋਪਾਲ ਕੋਲੇ। ਗੋਪਾਲ ਹੀ ਆ ਬਾਈ ਦਾ ਨਾਮ?
ਹਾਂਜੀ, ਗੋਪਾਲ ਜੀ।
ਤੇ ਬਾਈ ਦਾ ਕੰਮ ਹੈਗਾ ਵੀਰੇ ਇਨਵਰਟਰ, ਗੈਸ ਗੀਜ਼ਰ, ਸਟੈਬਲਾਈਜ਼ਰ ਅਤੇ ਆਰਓ ਫਿਲਟਰ, ਤੇ ਬਾਕੀ ਜਿਹੜਾ ਹੋਰ ਵੀ ਕੰਮ ਆ ਬਾਈ ਦਾ ਨਾਲ ਨਾਲ ਆਪਾਂ ਦੱਸਾਂਗੇ। ਮਿਲਦੇ ਆ, ਗੱਲਬਾਤ ਕਰਦੇ ਆ। ਸਹੀ ਜਿਹਾ ਰੇਟ ਆ ਬਾਈ ਦਾ ਬਾਈ, ਤੇ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈਗਾ। ਅੱਜ ਆਪਾਂ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਵੀ?
ਠੀਕ ਹੈ ਜੀ ਆ।
ਤਾਂ ਨਾ ਆਪਣੇ ਕੋਲੇ ਹੋਲਸੇਲ 'ਚ ਬੈਟਰੀ ਆ ਗਏ।
ਠੀਕ ਹੈ ਬਾਈ।
ਵੀਰੇ, ਆ ਜਿਹੜੇ ਬੈਟਰੀ ਪਏ ਆਗੇ, ਸਾਰੀਆਂ ਕੰਪਨੀਆਂ ਦੇ ਬੈਟਰੀ ਮਿਲ ਜਾਣਗੇ ਆਪਣੇ ਕੋਲੇ।
ਠੀਕ ਹੈ ਜੀ।
ਵੀਰੇ, ਆਪਣੇ ਕੋਲ ਨੌਂ ਹਜ਼ਾਰ ਤੋਂ ਬੈਟਰੀ ਸਟਾਰਟ ਹੈਗਾ। ਜਿਵੇਂ ਹੁਣ ਆਹ ਪਏ ਆਗੇ, ਨੌਂ ਹਜ਼ਾਰ ਰੁਪਏ ਤੋਂ ਸਟਾਰਟ ਆ ਬੈਟਰਾ।
ਠੀਕ ਹੈ ਬਾਈ।
ਲੂਮੀਨੈਂਸ ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ ਵੀਰੇ।
ਓਕੇ।
ਬਾਜ਼ਾਰ ਨਾਲੋਂ ਹਜ਼ਾਰ ਪੰਦਰਾਂ ਸੌ ਦਾ ਫਰਕ ਹੋਊਗਾ। ਤੇ ਕਿਹੜੀ ਆਹ ਇਨਵਰਟਰ ਵਾਲੀ ਪਲੇਟ ਆ ਗਈ, ਇਹ ਤਾਂ ਬਾਜ਼ਾਰ 'ਚ ਪਾ ਕੇ ਦਿੰਦੇ ਹੈਗੇ ਪੰਦਰਾਂ ਸੋਲਾਂ ਸੌ ਦੀ, ਆਪਾਂ ਹਜ਼ਾਰ ਰੁਪਏ ਦੀ ਪਾ ਕੇ ਤੇ ਛੇ ਮਹੀਨਿਆਂ ਦੀ ਗਾਰੰਟੀ ਦਿੰਦੇ ਹੈਗੇ।
ਠੀਕ ਹੈ।
ਤੇ ਹਾਂ ਹਾਂ, ਮੈਂ ਕਿਹਾ ਬਈ ਜਮਾ ਰੀਜਨਲ ਪਲੇਟ ਹੋਊਗੀ।
ਪੱਕੀ ਗੱਲ ਆ ਜਮਾ ਇਹਦੇ ਮਗਰ? ਠੀਕ ਹੈ।
ਤੇ ਨਾਲ ਦੀ ਨਾਲ ਇਨਵਰਟਰ ਰਿਪੇਅਰ ਕਰਕੇ ਦਿੰਦੇ ਆਗੇ ਆਪਾਂ।
ਠੀਕ ਹੈ ਬਾਈ। ਤੇ ਹੋਰ ਬਾਈ ਆਪਣੇ ਕੋਲੇ ਕਾਹਦਾ ਕਾਹਦਾ ਰਿਪੇਅਰ ਦਾ ਕੰਮ ਆ?
ਪੱਖਿਆਂ ਦੀ ਬਾਈਂਡਿੰਗ ਦਾ ਕੰਮ ਆ ਵੀਰੇ ਇੱਕ, ਕੂਲਰਾਂ ਦਾ ਕੰਮ ਆ, ਕੂਲਰ ਪਰਕਿਆਂ ਦੀ ਮੋਟਰਾਂ ਬੰਨੀਆਂ ਜਾਂਦੀਆਂ ਨੇ।
ਆਰਓ ਫਿਲਟਰ?
ਆਰਓ ਫਿਲਟਰਾਂ ਦਾ ਗਾ ਰਿਪੇਅਰ ਕਰਕੇ ਦਿੰਦੇ ਆ, ਨਾਲ ਦੀ ਨਾਲ ਰਿਪੇਅਰ ਕਰਕੇ ਨਵੇਂ ਵੀ ਮਿਲਦੇ ਆ ਵੀਰੇ।
ਨਵੇਂ? ਨਵੇਂ ਹੀ ਮਿਲਦੇ ਆਪਣੇ ਕੋਲੇ।
ਹਾਂ, ਸਾਰਾ ਕੁਝ ਮਿਲਦਾ।
ਠੀਕ ਹੈ। ਤੇ ਇਨਵਰਟਰ ਬੈਟਰਾਂ ਦੇ ਕੰਮ ਦੇ ਵਿੱਚ ਬਾਈ ਥੋੜਾ ਜਿਹਾ ਹੈਗਾ ਹਨਾ, ਇਹਦੇ ਵਿੱਚ ਇਹ ਆਪਾਂ ਨੂੰ ਪਤਾ ਹੀ ਹੈ ਵੀ ਉਹ ਤਾਂ ਹੁੰਦਾ ਤਾਂ ਹਰ ਇੱਕ ਕੰਮ 'ਚ ਹੀ ਹੈ ਹਨਾ, ਪਰ ਵੀ ਆਪਾਂ ਨੂੰ ਫੁੱਲ ਗਾਰੰਟੀ ਹੈ ਜੀ ਦੀ ਜਿਹੜਾ ਆਪਾਂ ਦੇਵਾਂਗੇ।
ਹੂੰ। ਵੀਰੇ ਹਾਂ, ਜਿਹੜਾ ਨੌਂ ਹਜ਼ਾਰ ਰੁਪਏ ਦਾ ਬੈਂਟਰਾ ਦਿੰਦੇ ਆ ਕਹਿੰਦੇ ਤੁਹਾਨੂੰ, ਇਹਦੀ ਤਿੰਨ ਸਾਲ ਦੀ ਫੁੱਲ ਗਾਰੰਟੀ ਹੈਗੀ, ਪੀਸ ਟੂ ਪੀਸ।
ਹਾਂ ਹਾਂ, ਤਿੰਨ ਸਾਲ ਦੀ। ਠੀਕ ਹੈ।
ਹਾਂ, ਸਾਰਿਆਂ ਦੀ ਪੀਸ ਟੂ ਪੀਸ ਚੇਂਜ ਹੋਊਗੀ ਗਾਰੰਟੀ।
ਰਿਪੇਅਰ ਤੁਸੀਂ ਆਪ ਹੀ ਕਰਦੇ ਹੋ?
ਹਾਂ, ਰਿਪੇਅਰ ਆਪਾਂ ਆਪ ਕਰਦੇ ਆ। ਕਾਊਂਟਰ ਬਣਿਆ ਵਾ ਆਪਣਾ ਸਾਰਾ ਕੁਝ ਆ।
ਠੀਕ ਹੈ।
ਕਿੱਟਾਂ ਪਾਈਆਂ ਵੀ ਸੀਗੀਆਂ, ਪਵਾ ਕੇ ਲੈ ਕੇ ਗਏ ਆ ਗਾਹਕ, ਤੇ ਨਾਲ ਦੀ ਨਾਲ ਹੀ ਰਿਪੇਅਰ ਕਰੀ ਜਾਂਦੀ ਹੈਗੀ ਕੋਲੇ ਬਹਾ ਕੇ ਬੰਦੇ ਨੂੰ।
ਜੇ ਕਿਸੇ ਜੇ ਕਿਸੇ ਭਰਾ ਨੇ ਮੰਨ ਕੇ ਚਲੋ ਨਵਾਂ ਬੈਟਰਾ ਲੈਣਾ ਜਾਂ ਕੋਈ ਆਰਓ ਫਿਲਟਰ, ਕੋਈ ਵੀ ਚੀਜ਼ ਨਵੀਂ ਲੈਣੀ ਜਿਹੜੀ ਆਪਣੇ ਕੋਲੇ ਉਪਲਬਧ ਹੈਗੀ ਆ ਹਨਾ, ਤੇ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾ ਵੱਧ ਤੋਂ ਵੱਧ, ਉਹਨੂੰ ਕੋਈ ਲੈਸ ਵਗੈਰਾ?
ਹਾਂ, ਉਹਨੂੰ ਕੋਈ ਨਹੀਂ, ਮੌਕੇ ਤੇ ਆ ਕੇ ਆਪਾਂ ਲੈਸ ਕਰ ਦਾਂਗੇ ਵੀਰੇ।
ਠੀਕ ਹੈ ਬਾਈ, ਮਾਣ ਤਾਣ ਹੋ ਜਾਊਗਾ।
ਤੇ ਕਿ ਹਾਂ, ਮਾਨਤਾਨ ਫੁੱਲ, ਤੇ ਕਿਸ਼ਤਾਂ ਤੇ ਵੀ ਮਿਲਦਾ ਸਮਾਨ ਆਪਣੇ ਕੋਲੇ, ਬਜਾਜ ਕਾਰਡ ਵੀ ਚੱਲਦਾ।
ਬਜਾਜ ਕਾਰਡ ਚੱਲਦਾ ਗਾ।
ਹੂੰ।
ਠੀਕ ਹੈ ਬਾਈ। ਹੋਰ ਕੋਈ ਬਾਈ ਆਪਣੇ ਭਰਾਵਾਂ ਵਾਸਤੇ ਕੋਈ ਸਹੂਲਤ ਵੱਧ ਤੋਂ ਵੱਧ ਜਿਹਦੇ ਚ ਆਪਣਾ ਤੁਹਾਡਾ ਵੀ ਫਾਇਦਾ ਹੋ ਜਾਏ, ਅਗਲੇ ਦਾ ਵੀ ਫਾਇਦਾ ਹੋ ਜਾਏ?
ਸਹੂਲਤਾਂ ਵੀਰੇ ਫੁੱਲ ਆ ਗਈਆਂ। ਕੋਈ ਵੀ ਉਹ ਹੋਊਗਾ, ਦੂਜੇ ਨਾਲੋਂ ਬਾਜ਼ਾਰ ਨਾਲੋਂ ਪੂਰਾ ਰੇਟ ਦਾ ਭਰ- ਭਰਤਾ ਹੋਊਗਾ, ਜਿੱਥੇ ਮਰਜ਼ੀ ਪਤਾ ਕਰ ਲਓ ਜੀ।
ਠੀਕ ਹੈ। ਠੀਕ ਹੈ ਬਾਈ। ਤੇ ਰਿਪੇਅਰ ਦਾ ਕੰਮ ਤਸੱਲੀ ਬਖਸ਼ ਹੈ ਪੂਰਾ, ਲਾਂਭਾ ਨਹੀਂ ਆਉਂਦਾ ਮੁੜ ਕੇ?
ਹਾਂਜੀ ਹਾਂਜੀ, ਤਸੱਲੀ ਬਖਸ਼। ਨਹੀਂ ਵੀਰੇ, ਲਾਂਭਾ ਕੋਈ ਨਹੀਂ।
ਠੀਕ ਹੈ।
ਰਿਪੇਅਰ ਕਰਕੇ ਵੀ ਮਹੀਨੇ ਦੀ ਗਾਰੰਟੀ ਆਪਣੀ।
ਠੀਕ ਹੈ, ਰਿਪੇਅਰ ਕਰਨ ਤੋਂ ਬਾਅਦ ਵੀ?
ਹਾਂ ਹਾਂ ਹਾਂ, ਪਲੇਟ ਪਾ ਕੇ ਤਾਂ ਹੈਗੀ ਹੋਈ ਆ ਛੇ ਮਹੀਨਿਆਂ ਦੀ, ਰਿਪੇਅਰ ਕਰਕੇ ਵੀ ਮਹੀਨੇ ਦੀ ਗਾਰੰਟੀ ਆ।
ਠੀਕ ਹੈ ਬਾਈ। ਆਪਣੀ ਬਾਈ ਲੋਕੇਸ਼ਨ ਦੱਸ ਦਿਓ, ਆਪਣਾ ਨੰਬਰ ਦੱਸ ਦਿਓ।
ਠੀਕ ਆ, ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਅਠੱਤਰ ਤੇਰਾਂ ਚਾਰ ਸੌ ਇੱਕੀ, ਤੇ ਲੋਕੇਸ਼ਨ ਇੱਧਰ ਨੰਨੀ ਬਾਂਸਲ ਦੀ ਕੋਠੀ ਨੇੜੇ ਆ ਵੀਰੇ, ਭਾਰਤੀ ਆਮਨ ਸਕੂਲ ਰੋਡ।
ਜਿਹੜੀ ਉਹ ਸੜਕ ਜਾਂਦੀ ਹੈ ਭਾਰਤੀ ਮਾਡਲ ਸਕੂਲ ਨੂੰ ਹਨਾ, ਉਹ ਤੋਂ ਕੱਟਵੀਂ ਸੜਕ ਇੱਧਰ ਨੂੰ ਚੁਰਸਤੇ 'ਚ।
ਹਾਂ ਹਾਂ, ਠੀਕ ਆ, ਹਾਂ, ਚਰਸਤੇ ਚ ਵੀ।
ਠੀਕ ਹੈ। ਤੇ ਬਾਈ ਜਰੂਰ ਆਓ ਬਾਈ ਦੇ ਕੋਲੇ, ਇਨਵਰਟਰ ਬੈਟਰਾਂ ਦਾ ਕੰਮ ਆ, ਨਵੇਂ ਵੀ ਮਿਲਦੇ ਆ, ਆਰਓ ਫਿਲਟਰ, ਤੇ ਬਾਕੀ ਬਾਈ ਰਿਪੇਅਰ ਦਾ ਕੰਮ ਜਿਵੇਂ ਬਾਈ ਨੇ ਦੱਸਿਆਗਾ।
ਰਿਪੇਅਰ ਕਰਨ ਤੋਂ ਬਾਅਦ ਵੀ ਇੱਕ ਮਹੀਨੇ ਦੀ ਗਾਰੰਟੀ ਹੈਗੀ ਹਨਾ।
ਵੀਰੇ ਆਹ ਇੰਡਕਸ਼ਨ ਚੁੱਲ੍ਹੇ ਵੀ ਮਿਲਦੇ ਆ ਇੱਥੇ, ਆਹ ਪਲੇਟਾਂ ਪਈਆਂ ਆਪਣੇ ਕੋਲੇ, ਹਰੇਕ ਇਨਵਰਟਰ ਦੀ ਪਲੇਟ ਮਿਲ ਜੂਗੀ, ਜਿੰਨਾ ਮਰਜ਼ੀ ਪੁਰਾਣਾ ਦਸ ਸਾਲ, ਪੰਜ ਸਾਲ, ਪੰਦਰਾਂ ਸਾਲ, ਸਾਰੇ ਇਨਵਰਟਰਾਂ ਦੀਆਂ ਪਲੇਟਾਂ ਪਈਆਂ ਆਪਣੇ ਕੋਲੇ, ਸਾਰੀਆਂ ਮਿਲ ਜਾਂਦੀਆਂ। ਸਾਈਨਵੇ ਆਹ ਰਿਪੇਅਰ ਦਾ ਸਮਾਨ ਪਿਆ ਵੀਰੇ, ਆਹ ਇਨਵਰਟਰ ਹੋ ਗਏ।
ਤੇ ਇੱਧਰ ਬਾਈ ਜਿਵੇਂ ਬੈਟਰੀਆਂ ਦੀ ਗੱਲ ਕਰਦੇ ਸੀ ਤੁਸੀਂ,
ਇੱਧਰ ਵੀਰੇ ਬੈਟਰੀ ਚਾਰਜ ਪਈ ਆਪਣੇ ਕੋਲੇ, ਹਰੇਕ ਪ੍ਰਕਾਰ ਦਾ ਬੈਟਰੀ ਚਾਰਜ ਆ, ਏਸੀ ਵਾਲੇ ਹੋਸਟੈ ਪਲੇਅਰ, ਪ੍ਰਿਸਾਂ, ਫਿਲਟਰਾਂ ਸਮਾਨ।
ਕੁੱਲ ਮਿਲਾ ਕੇ ਵੀ ਬਿਜਲੀ ਦਾ ਆਪਣੇ ਕੋਲੇ ਜਿਹੜੀਆਂ ਸਹੂਲਤਾਂ ਆਪਾਂ ਨੂੰ ਚਾਹੀਦੀਆਂ ਘਰ ਦੇ ਵਿੱਚ, ਸਾਰਾ ਸਮਾਨ ਆਪਣੇ ਕੋਲੇ ਉਪਲਬਧ ਹੈਗਾ ਗਾ।
ਹਾਂ ਹਾਂ, ਸਾਰੀਆਂ ਮਿਲਦੀਆਂ ਵੀਰੇ। ਹਾਂ ਹਾਂ, ਉਹ ਸਾਰੇ ਭਾਂਡਿਆਂ ਵਾਲਾ ਚੁੱਲ੍ਹਾ ਪਿਆ ਹੈਗਾ ਵੀਰੇ, ਸਾਰੇ ਭਾਂਡਿਆਂ ਵਾਲੇ ਚੁੱਲ੍ਹੇ ਵੀ ਹੈਗੇ।
ਉਹ ਸਾਰੇ ਭਾਂਡਿਆਂ ਵਾਲਾ, ਉਹਦਾ ਕੀ ਰੇਟ ਆ ਬਾਈ?
ਹਾਂ ਵੀਰੇ, ਉਹਦਾ ਰੇਟ ਵੀ ਬਾਜ਼ਾਰ 'ਚ ਅਠਾਈ ਸੌ ਸਤਾਈ ਸੌ ਜਾਂਦੇ, ਆਪਣਾ ਚੌਵੀ ਸੌ ਦਾ ਹੈਗਾ ਉਹ, ਤੇ ਦੋ ਸਾਲ ਦੀ ਉਹਦੀ ਫੁੱਲ ਗਾਰੰਟੀ ਆ।
ਰੇਟ ਦਾ ਇੰਨਾ ਫਰਕ ਆ?
ਹਾਂ, ਰੇਟ ਦਾ ਪੂਰਾ ਫਰਕ ਆ ਵੀਰੇ।
ਕਿਆ ਬਾਤ ਆ ਬਾਈ।